ਕਬੱਡੀ ਪ੍ਰਮੋਟਰ ਰਾਣਾ ਬਲਾਚੌਰੀਆ ਕਤਲ ਮਾਮਲੇ ਨਾਲ ਜੁੜੀ ਪੁਲਿਸ ਦੀ ਵੱਡੀ Update. ਪੁਲਿਸ ਨੇ ਦੋ ਕਾਤਲਾਂ ਦੀ ਕੀਤੀ ਪਛਾਣ। ਦੋਵਾਂ ਸ਼ੂਟਰਾਂ ਦੀ ਪਛਾਣ ਅਦਿੱਤਿਆ ਕਪੂਰ ਉਰਫ ਮੱਖਣ ਅਤੇ ਨਰਕ ਪਾਠਕ ਵਜੋਂ ਹੋਈ ਹੈ। ਇਸ ਸੰਬੰਧੀ SSP ਮੋਹਾਲੀ ਹਰਮਨਦੀਪ ਹੰਸ ਵੱਲੋਂ ਅਹਿਮ ਖੁਲਾਸੇ ਕੀਤੇ ਗਏ। ਸੁਣਾਉਂਦੇ ਹਾਂ ਤੁਹਾਨੂੰ ਕੀ ਕਿਹਾ ਇੱਕ ਅਹਿਮ ਪ੍ਰੈਸ ਕਾਨਫਰੰਸ SSP Harmandeep ਹੰਸ ਵੱਲੋਂ।
ਨਾਮ ਤੋਂ ਇੱਕ ਕਬੱਡੀ ਪਲੇਅਰ ਔਰ ਪ੍ਰਮੋਟਰ ਫੇਮਸ ਹੈਗਾ, ਜਿਹਦਾ ਅਸਲੀ ਨਾਮ ਸੀ ਕੁੰਵਰ ਦਿਗਵਿਜੇ ਸਿੰਘ, ਜਿਹੜਾ ਕਿ ਬਲਾਚੌਰ ਨਵਾਂ ਸ਼ਹਿਰ ਦਾ ਰਹਿਣ ਵਾਲਾ ਸੀਗਾ। ਉਹਨੂੰ ਇਹਨਾਂ ਮੁੰਡਿਆਂ ਨੇ, ਜਿਹੜੇ ਹਮਲਾਵਰ ਆਏ ਸੀ, ਉਹਨਾਂ ਨੇ ਉਹਦੇ ਤੇ ਫਾਇਰ ਕੀਤਾ ਤੇ ਉਹਦੇ ਚ ਉਦੋਂ ਪਹਿਲਾਂ ਕ੍ਰਿਟੀਕਲ ਸੀਗਾ, ਉਹਨੂੰ ਇਮੀਡੀਏਟਲੀ ਅਸੀਂ ਫੋਰਟਿਸ ਹਸਪੀਟਲ ਲੈ ਕੇ ਗਏ, ਜਿੱਥੋਂ ਬਾਅਦ ਚ ਜਿਹੜਾ ਹੈਗਾ ਅਨਫੋਰਚੂਨੇਟਲੀ ਉਹਦੀ ਡੈਥ ਹੋ ਗਈ। ਇਹਦੇ ਵਿੱਚ ਇੱਕ ਕੱਲ ਸੋਸ਼ਲ ਮੀਡੀਆ ਤੇ ਪੋਸਟ ਵੀ ਘੁੰਮ ਰਹੀ ਸੀਗੀ, ਜਿਹਦੇ ਚ ਕਿ ਇੱਕ ਗੈਂਗ ਨੇ ਇਹਦੀ ਜ਼ਿੰਮੇਵਾਰੀ ਲਈ ਗਈ। ਜਿਹੜਾ ਹੁਣ ਤੱਕ ਗੱਲ ਕਲੀਅਰ ਹੋ ਰਹੀ ਹੈ ਜੀ ਵੀ ਜਿਹੜਾ ਇਹ ਰਾਣਾ ਬਲਾਚੌਰੀਆ ਜਾਂ ਕੁੰਵਰ ਦਿਗਵਿਜੇ ਸਿੰਘ ਸੀਗਾ, ਇਹਨੂੰ ਦੂਜਾ ਜਿਹੜਾ ਗੈਂਗ ਹੈਗਾ, ਇਹਨੂੰ ਜੱਗੂ ਭਗਵਾਨਪੁਰੀਏ ਨਾਲ ਐਸੋਸੀਏਟ ਕਰਿਆ ਜਾਂਦਾ ਹੈਗਾ ਵੀ ਇਹ ਜੱਗੂ ਭਗਵਾਨਪੁਰੀਏ ਦੇ ਕਲੋਜ਼ ਸੀਗਾ ਜਾਂ ਕਬੱਡੀ ਜਿਹਦੇ ਨਾਲ ਉਹਦੇ ਟਾਈ ਅਪ ਸੀਗਾ ਇਹਨਾਂ ਦਾ। ਜਿਹੜਾ ਡੋਨੀ ਬੱਲ ਤੇ ਲੱਕੀ ਪਟਿਆਲ ਦੋਨੋਂ ਅਲਾਈਡ ਗੈਂਗਸ ਹੈਗੇ ਆ ਜੀ, ਉਹਨਾਂ ਦਾ ਇਹ ਜਿਹੜੀ ਕੱਲ ਜ਼ਿੰਮੇਵਾਰੀ ਵੀ ਉਹਨਾਂ ਨੇ ਲਈ ਹੈ ਤੇ ਉਹਨਾਂ ਦੇ ਸ਼ੂਟਰਸ ਨੇ ਜਿਹੜਾ ਹੈਗਾ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਇਹਦੇ ਵਿੱਚ ਜਿਹੜੀ ਹੁਣ ਤੱਕ ਆਇਡੈਂਟੀਫਿਕੇਸ਼ਨ ਹੋਈ ਹੈ ਜੀ, ਦੋ ਬੰਦੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ, ਉਹਦੇ 'ਚ ਅਦਿੱਤਿਆ ਕਪੂਰ ਐਲੀਆਸ ਮੱਖਣ ਨਾਮ ਦਾ ਲੜਕਾ ਹੈ, ਅੰਮ੍ਰਿਤਸਰ ਦਾ ਰਹਿਣ ਵਾਲਾ। ਦੂਸਰਾ ਬੰਦਾ ਹੈ ਕਰਨ ਪਾਠਕ, ਜਿਹੜਾ ਕਿ ਅੰਮ੍ਰਿਤਸਰ ਦਾ ਹੀ ਰਹਿਣ ਵਾਲਾ ਹੈਗਾ। ਬਾਕੀ ਹਲੇ ਜਿਹੜਾ ਤੀਸਰਾ ਬੰਦਾ ਹੈ ਤੇ ਇਹਨਾਂ ਦੇ ਦੋ ਤਿੰਨ ਕੁਝ ਐਸੋਸੀਏਟਸ ਜਿਹੜੇ ਅਸੀਂ ਸਾਨੂੰ ਕੱਲ ਤੱਕ ਪਤਾ ਲੱਗਿਆ ਹੈਗਾ, ਉਹ ਫਾਰ ਆਪਰੇਸ਼ਨਲ ਰੀਜ਼ਨਸ ਹਲੇ ਮੈਂ ਡਿਸਕਲੋਜ਼ ਨਹੀਂ ਕਰ ਰਿਹਾ। ਸਾਡੀਆਂ ਜਿਹੜੀਆਂ ਅਲੱਗ-ਅਲੱਗ ਟੀਮਸ ਹੈਗੀਆਂ ਮੋਹਾਲੀ ਡਿਸਟ੍ਰਿਕਟ ਦੀਆਂ, ਉਹ ਦਿੱਲੀ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਜਿੱਥੇ-ਜਿੱਥੇ ਇਹਨਾਂ ਦਾ ਕੋਈ ਵੀ ਕਲੂ ਮਿਲਿਆ ਹੈਗਾ, ਉਹਨੇ ਉੱਪਰ ਕੰਮ ਕਰ ਰਹੀਆਂ ਜੀ। ਤੇ ਇਹਨਾਂ ਨੂੰ ਜਲਦੀ ਹੀ ਅਸੀਂ ਜਿਹੜੇ ਐਸੋਸੀਏਟਸ ਜਿਨ੍ਹਾਂ ਨੇ ਕੋਈ ਸਪੋਰਟ ਦਿੱਤੀ ਹੈ ਉਹ ਵੀ ਤੇ ਮੇਨ ਜਿਹੜੇ ਸ਼ੂਟਰ ਸੀਗੇ, ਇਹਨਾਂ ਨੂੰ ਜਲਦੀ ਹੀ ਅਸੀਂ ਰਾਉਂਡ ਅਪ ਕਰ ਲਾਂਗੇ। ਅਦਿੱਤਿਆ ਕਪੂਰ ਔਰ ਕਰਨ ਪਾਠਕ ਦੋਨੋਂ ਜਿਹੜੇ ਹੈਗੇ ਜੀ ਡੋਨੀ ਬੱਲ ਗੈਂਗ ਦੇ ਐਸੋਸੀਏਟਸ ਨੇ, ਜੋ ਅੰਮ੍ਰਿਤਸਰ ਬੇਸਡ ਹੈਗਾ। ਤੇ ਇਹਦੇ ਉੱਪਰ, ਅਦਿੱਤਿਆ ਕਪੂਰ ਦੇ ਉੱਪਰ ਤੇਰਾਂ ਐਫ ਆਈ ਆਰ ਦਰਜ ਹੈ ਤੇ ਜਿਹੜਾ ਕਰਨ ਪਾਠਕ ਹੈ, ਇਹਦੇ ਉੱਪਰ ਦੋ ਐਫ ਆਈ ਆਰ ਦਰਜ ਹੈਗੀਆਂ ਜੀ। ਇਹ ਜਿਹੜਾ ਹੈਗਾ ਇਨਸੀਡੈਂਟ ਕੱਲ ਦਾ ਹੈਗਾ। ਜੇ ਹੁਣ ਤੁਹਾਡਾ ਕੋਈ ਸਵਾਲ ਹੈਗਾ ਤਾਂ ਉਹ ਮੈਨੂੰ ਇੱਕ ਵਾਰੀ One by- ਜੀ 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 ਬਿਲਕੁਲ ਜੀ ਬਿ- ਬਿਲਕੁਲ ਬਿਲਕੁਲ ਦੇਖੋ, ਉੱਥੇ ਜਿਹੜਾ ਹੈਗਾ ਮੈਂ ਪਹਿਲਾਂ ਵੀ ਕੱਲ ਵੀ ਦੱਸਿਆ ਸੀਗਾ, ਇਮੀਡੀਏਟਲੀ ਜਿਹੜੀ ਅ, ਪੁਲਿਸ ਫੋਰਸ ਸੀਗੀ ਉੱਥੇ ਪ੍ਰੈਜ਼ੈਂਟ ਸੀਗੀ ਤੇ ਉਸ ਤੋਂ ਇਲਾਵਾ ਜਿਹੜਾ ਆਪਣਾ ਪਰਮਿਸ਼ਨ ਸੀਗੀ ਇਹਨਾਂ ਨੂੰ ਦਿੱਤੀ ਗਈ ਸੀਗੀ ਤੇ ਜਿਹੜੀ ਡਿਪਲੋਇਮੈਂਟ ਵਗੈਰਾ ਹੈਗਾ, ਉਹਨਾਂ ਨੇ ਅਰਜੈਂਟਲੀ ਜਦੋਂ ਇਹਨਾਂ ਦੇ ਮਗਰ ਗਏ ਵੀ ਹੈਗੇ ਆ ਉੱਥੇ, ਕਿਉਂਕਿ ਟ੍ਰੈਫਿਕ ਵਗੈਰਾ ਕਰਕੇ ਮੋਟਰਸਾਈਕਲ ਤੇ ਐਸਕੇਪ ਕਰ ਗਏ ਸੀਗੇ।
ਸਰ, ਇਹਦੇ ਵਿੱਚ ਕੋਈ ਪਰਮਿਸ਼ਨ ਜਿਹੜੀ ਹੈ, ਪਰਮਿਸ਼ਨ ਕੋਈ ਸੀਗੀ ਔਰ ਪੁਲਿਸ ਉੱਥੇ ਡਿਪਲੋਏ ਸੀ, ਉਸ ਤੋਂ ਬਾਅਦ ਵੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ?
ਫਿਰ ਉਸ ਤੋਂ ਪਹਿਲਾਂ ਪ੍ਰਾਇੋਰਟੀ ਦਿੱਤੀ ਗਈ ਕਿ ਅਗਰ ਇੱਕ ਬੰਦਾ ਇੰਜਰਡ ਹੈਗਾ, ਉਹਨੂੰ ਇਮੀਡੀਏਟਲੀ ਜਿਹੜਾ ਹੈਗਾ ਉੱਥੋਂ ਰੈਸਕਿਊ ਕਰਕੇ ਹਸਪੀਟਲ ਲੈ ਕੇ ਗਏ ਆ ਜੀ, ਬਿਲਕੁਲ।
ਸਰ, ਇੱਕ ਜਾਣਕਾਰੀ ਮਿਲ ਰਹੀ ਹੈ,
ਜੋ ਪੋਸਟ ਆਈ ਹੈ
ਜੀ
ਸਪੈਸ਼ਲੀ ਕਿਉਂਕਿ ਪਰਿਵਾਰ ਵੀ ਇਹ ਕਹਿ ਰਿਹਾ ਹੈ ਕਿ ਉਸ ਦੌਰਾਨ ਸੈਲਫ ਡਿਫੈਂਸ ਲਈ ਉਹਦੇ ਕੋਲ ਪਿਸਟਲ ਵੀ ਸੀਗੀ, ਬੁਲੇਟਸ ਵੀ ਸੀਗੀਆਂ, ਅ, ਉਹਦੇ ਕੋਲ ਅ, ਸੋਨੇ ਦੀ ਚੇਨ ਤੇ ਅ, ਕੜਾ ਵੀ ਸੀਗਾ, ਉਹ ਸਾਰਾ ਕੁਝ ਗਾਇਬ ਹੈ ਜੀ।
ਜੀ ਜੀ ਜੀ।
ਮੋਬਾਈਲ ਫੋਨ ਸੀਗਾ ਗਾਇਬ।
ਮੋਬਾਈਲ ਫੋਨ ਸੀਗਾ, ਉਹ ਵੀ ਗਾਇਬ ਹੈ। ਉਸ ਬਾਰੇ ਕੋਈ ਜਾਣਕਾਰੀ ਮਿਲੀ?
ਨਹੀਂ, ਗਾਇਬ ਗਾਇਬ ਹੋਣ ਵਾਲੀ, ਦੇਖੋ, ਜਦੋਂ ਮੌਕੇ ਤੇ ਇਸ ਤਰ੍ਹਾਂ ਦੀ ਵਾਰਦਾਤ ਹੋਈ ਹੈ, ਉਹਨੂੰ ਇਮੀਡੀਏਟਲੀ ਮੈਂ ਦੱਸ ਰਿਹਾ ਵੀ ਲੈ ਕੇ ਗਏ ਹੈਗੇ ਹਸਪੀਟਲ। ਜੇ ਉੱਥੇ ਹੀ ਸਾਡੇ ਬੰਦੇ ਸੀਗੇ, ਜੇ ਕੋਈ ਇਹੋ ਜਿਹੀ ਚੀਜ਼ ਹੋਊਗੀ ਵੀ ਕੋਈ ਮਿਸਿੰਗ ਹੈਗੀ ਹੈ ਚੀਜ਼, ਇਹ ਚੀਜ਼ ਹਲੇ ਤੱਕ ਨੋਟਿਸ ਨਹੀਂ ਆਈ, ਬਟ ਵੀਲ ਅਪਡੇਟ you ਅਗਰ ਤੇ ਮਿਸਿੰਗ।
ਸਰ, ਸਿੱਧੂ ਮੂਸੇਵਾਲੇ ਦਾ ਨਾਮ ਨਾਲ ਆ
ਜੋ ਪੋਸਟ ਆਈ ਹੈ
ਜੀ ਨਹੀਂ, ਇਹਦਾ ਇਹ ਇਹ ਸਿੱਧੂ ਮੂਸੇਵਾਲਾ ਜੋ ਮਰਡਰ ਕੇਸ ਸੀਗਾ, ਉਹਦੇ ਚ ਰਾਣਾ ਬਲਾਚੌਰੀਆ ਦਾ ਕੋਈ ਰੋਲ ਜਾਂ ਕੋਈ ਉਸ ਟਾਈਮ ਕੋਈ ਨਹੀਂ ਬਿਲਕੁਲ ਵੀ ਆਇਆ ਹੈਗਾ।
ਰਿਹਾ ਹੈ ਉਸ ਨੂੰ ਕਿਹਨੇ ਠਹਿਰਾਇਆ ਸੀ ਉਹਨਾਂ ਨੇ ਕੁਛ ਏਦਾਂ?
ਉਹ ਉਹਨੂੰ ਲਿੰਕ ਅਪ ਕਰਨ ਲਈ ਨਹੀਂ, ਉਹਦੇ ਚ ਕੋਈ ਵੀ, ਮੈਂ ਕਹਿ ਰਿਹਾ ਜੀ ਪੁਰਾਣਾ ਹੈ, ਤੁਸੀਂ it's a matter of record, ਤੁਸੀਂ ਦੇਖੋਗੇ ਉਹਦੇ ਵਿੱਚ ਕੋਈ ਇਹਦਾ ਰਾਣਾ ਬਲਾਚੌਰੀਆ ਦਾ ਕੋਈ ਵੀ ਰੋਲ ਨਹੀਂ ਹੈਗਾ ਜੀ।
ਨਹੀਂ, ਸ਼ਗਨਪ੍ਰੀਤ ਦੀ ਇਨਵੋਲਵਮੈਂਟ ਦੱਸੀ ਜਾ ਰਹੀ ਹੈ।
ਜੀ ਸ਼ਗਨਪ੍ਰੀਤ ਦਾ ਜੀ ਕੰਟਰੋਵਰਸ਼ੀਅਲ ਨਾਮ ਹੈਗਾ ਪੁਰਾਣੇ ਟਾਈਮ ਤੋਂ ਹੀ, ਵਿੱਕੀ ਮਿੱਡੂ ਖੇੜਾ ਤੋਂ ਕਿਤੇ ਕਿਤੇ ਮਰਡਰ ਚੋਂ ਅਲੱਗ-ਅਲੱਗ ਉਹਦੇ ਚੋਂ ਚੱਲਦਾ ਰਿਹਾ ਹੈਗਾ ਉਹਦਾ ਨਾਮ, ਨੋ ਡਾਊਟ। ਲੇਕਿਨ ਹਲੇ ਤੱਕ ਜਿਹੜਾ ਮੈਂ ਜਿਹੜਾ ਤੁਹਾਨੂੰ ਦੱਸ ਰਿਹਾ ਵੀ ਇਹ ਗੈ- ਜਿਹੜਾ ਮਰਡਰ ਹੋਇਆ ਹੈਗਾ, ਇਹ ਬੇਸਿਕਲੀ ਕਬੱਡੀ ਨੂੰ ਲੈ ਕੇ ਇੱਕ ਮ- ਅਹ ਜਿਹੜਾ ਕਬੱਡੀ ਨੂੰ ਦੇ ਉੱਪਰ ਕੰਟਰੋਲ ਕਰਨ ਦੀ ਡੋਮੀਨੈਂਸ ਦੇ ਉੱਪਰ ਹੈ, ਉਹਨਾਂ ਦਾ ਇਹਨਾਂ ਦੇ ਆਪਸ ਦੇ ਗਰੁੱਪ ਦੇ ਵਿੱਚ ਹੈ। ਇਹਦੇ ਚ ਮੂਸੇ ਵਾਲਾ ਜਾਂ ਉਸ ਤਰ੍ਹਾਂ ਦਾ ਕੋਈ ਵੀ ਐਂਗਲ ਨਹੀਂ ਹੈਗਾ।
ਰਾਣਾ ਵੀ ਕਿਸੇ ਗੈਂਗ ਨਾਲ,
ਇੱਕ ਕਹਿਣ ਦੀ ਕੋਸ਼ਿਸ਼ ਕੀਤੀ ਗਈ ਉਹਨਾਂ ਵੱਲੋਂ ਕਿ ਇੱਕ
ਨਹੀਂ
ਕਿਸੇ ਗੈਂਗਸਟਰ ਨਾਲ ਕੋਈ ਤਾਲੁਕਾਤ
ਐਂਗਲ ਦਿੱਤਾ ਜਾਏ।
ਨਹੀਂ ਨਹੀਂ, ਮੈਂ ਮੈਂ ਜੋ ਦੱਸ ਰਿਹਾ ਜੀ, ਜੋ ਹਲੇ ਤੱਕ ਸਾਨੂੰ ਕ੍ਰਿਮੀਨਲ ਹਿਸਟਰੀ ਕੋਈ ਇਹਦੀ ਨਹੀਂ ਹੈਗੀ ਇਸ ਤਰ੍ਹਾਂ ਦੀ ਵੀ ਗੈਂਗ ਵਾਰ ਚ ਕਿਤੇ ਇਨਵੋਲਵਡ ਰਿਹਾ ਹੋਵੇ, ਲੇਕਿਨ ਹਾਂ, ਇਹਨੂੰ ਜੱਗੂ ਨਾਲ ਲਿੰਕ ਅਪ ਜ਼ਰੂਰ ਕੀਤਾ ਜਾਂਦਾ ਸੀ ਫॉर ਕਬੱਡੀ ਉਹਦੇ ਤੇ।
ਸੀਗੇ ਰਾਣਾ ਦੇ?
ਸਰ, ਇਹਦੇ ਨਾਲ ਨਾਲ ਇੱਕ ਹੋਰ ਚੀਜ਼ ਸਾਹਮਣੇ ਆ ਰਹੀ ਕਿ ਹੋਰ ਵੀ ਇੱਕ ਸ਼ਖਸ ਜਿਹੜਾ ਹੈ ਉਹ ਇੰਜਰਡ ਹੋਇਆ ਇਸ ਮਾਮਲੇ ਦੇ ਵਿੱਚ, ਜਿਹਦੇ ਬਿਆਨਾਂ ਤੇ ਪਰਚਾ ਹੋਇਆ।
ਜੀ ਜੀ, ਬਾਈਸਟੈਂਡਰ ਜਿਹੜਾ ਨਾਲ ਸੀਗਾ, ਜਦੋਂ ਇਹਨੇ ਗੋਲੀ ਚਲਾਈ ਹੈ ਉਦੋਂ ਉਹਦੇ ਛਰੇ ਵਗੈਰਾ ਲੱਗੇ ਹੈਗੇ, ਉਹ ਬੰਦਾ ਇੱਕ ਇੰਜਰਡ ਹੈਗਾ ਜੀ, but he is out of danger and ਜੀ
sir, ये जो social media पर social social मीडिया पर
जो सोशल मीडिया
ਸਰ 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 ਇੱਕ ਇੱਕ ਸਵਾਲ ਹੈ ਸਰ।
जिम्मेदारी ली गई है, क्या ये
ਇੱਕ ਇੱਕ ਇੱਕ
ਇੱਕ ਇੱਕ ਇੱਕ।
ये सही है?
ਵਨ, ਹਾਂਜੀ, ਜੋ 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 ਮੈਂ ਤੁਹਾਨੂੰ ਦੱਸ ਰਿਹਾ ਜੀ, ਜੋ ਬੰਦੇ ਅਸੀਂ ਆਇਡੈਂਟੀਫਾਈ ਕਰ ਰਹੇ ਹਾਂ ਵੀ ਅਦਿੱਤਿਆ ਕਪੂਰ ਐਂਡ ਕਰਨ ਪਾਠਕ ਜੋ ਹੈ, ਇਹ ਦੋਨੋਂ ਬੰਦੇ ਡੋਨੀ ਬੱਲ ਦੇ ਐਸੋਸੀਏਟਸ ਹੈ ਤੇ ਉਸੇ ਗੈਂਗ ਨੇ ਇਹਨਾਂ ਦੀ ਜ਼ਿੰਮੇਵਾਰੀ ਲਈ ਹੈਗੀ ਹੈ ਤੇ ਇਹ ਮਤਲਬ ਲਗਭਗ ਠੀਕ ਹੈਗੀ ਹੈ ਜੀ।
उनका क्लेम ठीक है जो बंबीहा गैंग ने कहा?
ਜੋ ਬੰਬੀਹਾ ਔਰ ਡੋਨੀ ਗੱਲ ਦੋਨੋਂ ਅਲਾਈਡ ਗੈਂਗ ਹੀ ਹੈਗੇ ਜੀ।
बम्बिहा गैंग से जुड़ा है सर। अच्छा सर, एक सवाल ये एक सवाल ये है सर,
अच्छा, एक सवाल ये है कि लगातार पंजाब के अंदर जो कबड्डी के जो टूर्नामेंट हो रहे हैं, जो खिलाड़ी उनको निशाना बनाया जा रहा है, क्या वजह इसके पीछे है?
ਇਹ ਦੇਖੋ, ਕਬੱਡੀ ਦੀ ਐਗਜ਼ੈਕਟ ਵਜ੍ਹਾ ਤਾਂ ਹੁਣ ਇਹੀ ਡੋਮੀਨੈਂਸ ਹੈ ਜੀ ਇੱਕ ਦੂਜੇ ਦੀ ਵੀ ਕੌਣ ਗੇਮ ਕਰਾਊਗਾ, ਕੌਣ ਨਹੀਂ ਕਰਾਊਗਾ। ਲੇਕਿਨ ਇੱਕ ਗੱਲ ਹੈ ਵੀ ਜਿੰਨੇ ਵੀ ਮੈਟਰ, ਚਾਹੇ ਉਹ ਮੋਹਾਲੀ ਡਿਸਟ੍ਰਿਕਟ ਦੇ ਹੋਣ ਜਾਂ ਪੰਜਾਬ ਇਨ ਜਨਰਲ ਹੋਵੇ, ਜਿਹੜੇ ਵੀ ਇਸ ਤਰ੍ਹਾਂ ਦੇ ਕੋਈ ਇਨਸੀਡੈਂਟ ਹੋਏ ਆ, ਉਹ ਸਾਰੇ ਟਰੇਸ ਕੀਤੇ ਗਏ ਆ ਤੇ ਸਾਡੇ ਵੀ ਜਿੰਨੇ ਪੁਰਾਣੇ ਇਨਸੀਡੈਂਟ ਆ, ਅਸੀਂ ਸਾਰੇ ਟਰੇਸ ਕੀਤੇ। ਵੀ ਆਰ ਕੌਨਫੀਡੈਂਟ ਕਿ ਇਹ ਬੰਦੇ ਵੀ ਅਸੀਂ ਜਲਦੀ ਤੋਂ ਜਲਦੀ ਵਿਦ ਇਨ ਫਿਊ ਡੇਜ਼ ਅਸੀਂ ਇਹਨਾਂ ਨੂੰ ਫੜ ਲਾਂਗੇ।
सर ये भी ये केस भी उसी मामले से जुड़ा है कि गैंगस्टर कंट्रोल करना चाहते हैं कबड्डी
सर, क्या ये क्या इस, इस
ਜੀ ਨਹੀਂ, ਡੋਮੀਨੈਂਸ ਡੋਮੀਨੈਂਸ ਦੇਖੋ, ਕ- ਜੋ ਗੈਂਗਸਟਰ ਹੈ ਬੰਦਾ, ਉਹ ਤਾਂ ਹਰ ਥਾਂ ਆਪਣੀ ਹੀ ਡੋਮੀਨੈਂਸ, ਚਾਹੇ ਉਹ ਕੋਈ ਐਕਸਟੋਰਸ਼ਨ ਕਾਲਸ ਕਰ ਰਹੇ ਹੋਣ ਜਾਂ ਕੋਈ ਆਪਣਾ ਏਰੀਆ ਪਰਚ ਬਣਾਉਣ ਦੀ ਕੋਸ਼ਿਸ਼ ਹੋਵੇ, ਉਹ ਚੱਲਦੀ ਰਹਿੰਦੀ ਹੈ ਉਹਨਾਂ ਦੀ।
टूर्नामेंट्स को, कबड्डी प्लेयर्स को, क्योंकि इसमें पैसा भी इन्वॉल्व है।
ਤਾਂ ਉਸੇ ਦੇ ਤਹਿਤ ਇਹਨਾਂ ਨੇ ਇਹ ਕੰਮ ਕੀਤਾ ਹੈਗਾ ਜੀ, ਬਿਲਕੁਲ।
ਸਰ, ਮੇਨ ਪ੍ਰਮੋਟਰਾਂ ਨੂੰ ਕਿਉਂ ਨਹੀਂ ਨਿਸ਼ਾਨਾ ਬਣਾਇਆ ਗਿਆ ਫਿਰ? ਇਸ ਨੂੰ ਕਿਉਂ ਬਣਾਇਆ ਗਿਆ?
ਹੁਣ ਇਹ ਤਾਂ ਮੈਂ ਨਹੀਂ ਦੱਸ ਸਕਦਾ ਜੀ ਵੀ ਉਹਨੂੰ ਹੀ ਕਿਉਂ ਕੀਤਾ ਗਿਆ, ਮਤਲਬ ਬਟ ਜੀ
ले, लेकिन सर, सिद्धू मूसेवाला की हत्या से इसका कोई संबंध नहीं था?
ਨਹੀਂ, ਉਹਦੇ ਨਾਲ ਕੋਈ ਕੋਈ ਲੈਣਾ ਦੇਣਾ ਨਹੀਂ ਹੈ ਜੀ। ਹਲੇ ਤੱਕ ਸ਼ਗਨਪ੍ਰੀਤ ਦੀ ਇਹਦੇ ਵਿੱਚ ਕੋਈ ਇਨਵੋਲਵਮੈਂਟ ਨਹੀਂ ਹੈਗੀ।
ਨਾ ਰਾਣਾ ਜਿਹੜਾ ਬਲਾਚੌਰੀਆ ਹੈ, ਇਹਦੀ ਕੋਈ ਉਹਦਾ ਨਾਲ ਇਨਵੋਲਵਮੈਂਟ ਸੀਗੀ।
ਇਹ ਜਾਣਬੁੱਝ ਕੇ ਸਿੱਧੂ ਮੂਸੇਵਾਲੇ ਦਾ ਨਾਮ
ਇਹ ਇਹ ਨਹੀਂ, ਇਹ ਮੇ ਦੇਖੋ, ਉਸ ਟਾਈਮ ਤੱਕ ਵੀ ਕੋਈ ਨਹੀਂ ਆਈ, ਅੱਜ ਦੀ ਇਹਨਾਂ ਦੇ ਕੋਈ ਨਿਕਲ ਆਵੇ ਤਾਂ ਅਲੱਗ ਗੱਲ ਹੈ, ਲੇਕਿਨ ਪਹਿਲਾਂ ਦੀ
ਨੂੰ ਹਾਰਬਰ ਕੀਤਾ ਸੀ।
ਇਨਵੈਸਟੀਗੇਟ ਵੀ ਕਰੋਗੇ ਸਰ ਇਸ ਚੀਜ਼ ਨੂੰ ਕਿ ਕਿਆ ਪਤਾ ਕੋਈ ਲਿੰਕ ਹੋਏ ਜਾਂ ਨਹੀਂ?
ਨਹੀਂ, ਜੇ ਮੈਂ ਅੱਜ ਹਲੇ ਤੱਕ ਦੀ ਤੁਹਾਨੂੰ ਇਨਵੈਸਟੀਗੇਸ਼ਨ 'ਚ ਕਹਿ ਰਿਹਾ ਵੀ ਉਸ ਨਾਲ ਕੋਈ ਉਹ ਨਹੀਂ ਹੈ, ਕਬੱਡੀ ਦਾ ਉਹ ਹੈ। ਕੱਲ ਨੂੰ ਅਗਰ ਕੋਈ ਇੱਕ ਅੱਧਾ ਬੰਦਾ ਦਾ ਲਿੰਕ ਅਪ ਨਿਕਲ ਵੀ ਜਾਂਦਾ ਹੈ, then it we can link, but primary reason ਜਿਹੜਾ ਹੈਗਾ ਉਹ ਕੋਈ ਸਿੱਧੂ ਮੂਸੇਵਾਲੇ ਨਾਲ ਰਿਲੇਟਡ ਨਹੀਂ ਹੈਗਾ। It is just being the for the optics.
ਨਹੀਂ, ਇਹ ਸਿੱਧੂ ਮੂਸੇਵਾਲਾ ਹੈਵੀ ਕਰਨ ਲਈ ਪਾਇਆ ਸੀ ਕੇਸ ਨੂੰ ਕਿ ਸਿੱਧੂ ਮੂਸੇਵਾਲਾ ਐਂਗਲ ਪਾ ਦਈਏ ਤੇ
ਹਾਂਜੀ। ਮੇ ਬੀ ਹੈਵੀ ਕਰਨ ਲਈ ਇੱਕ ਆਪਣਾ, ਜਦੋਂ ਇੱਕ ਬੰਦੇ ਨੇ ਕੋਈ ਕ੍ਰਾਈਮ ਕਰਨਾ ਹੁੰਦਾ ਨਾ ਜੀ, ਉਹਨੂੰ ਆਪਣੇ ਸੁਸਾਇਟੀ 'ਚ ਅਸੈਪਟੈਂਸ ਲਈ ਵੀ ਜਸਟੀਫਾਈ ਮੈਂ ਕਿਸੇ ਵੱਡੇ ਬੰਦੇ ਦੇ ਨਾਮ ਨਾਲ ਜੋੜ ਦੇਵਾਂ ਤੇ ਮੈਂ ਇੱਕ ਉਸ ਤਰ੍ਹਾਂ ਦਾ ਆਪਣੇ ਆਪ ਨੂੰ ਦਿਖਾਵਾਂ ਵੀ ਮੈਂ ਪਤਾ ਨਹੀਂ ਕਿਹੜਾ ਚੰਗਾ ਕੰਮ ਕਰਨ ਲੱਗਿਆ, ਇਹ ਉਹ ਸਿਰਫ ਇੱਕ ਆਪਣੀ ਆਪਟਿਕਸ ਨਾਲ ਕੀਤਾ ਗਿਆ।
ਜੋ ਤੁਸੀਂ ਨਾਮ ਦੱਸੇ ਜੋ ਤੁਸੀਂ ਨਾਮ ਦੱਸੇ ਆ, ਉਹ ਕੱਲ ਪੋਸਟ 'ਚ ਵੀ ਉਹਨਾਂ ਨਾਮ ਪਾਏ ਹੋਏ ਨੇ।
ਦੋ ਤਿੰਨ
ਜੀ।
ਕਿਆ ਕਿਆ ਇਹਨਾਂ ਲਿੰਕ ਕੀ ਹੈਗਾ ਵੈਸੇ?
ਨਹੀਂ, ਉਸ ਤਰ੍ਹਾਂ ਨਾਮ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਉਹ ਅਲੱਗ-ਅਲੱਗ, ਮਤਲਬ ਕਰਨ ਜੇ ਤੁਸੀਂ ਲਓ ਤਾਂ ਕਰਨ ਢਿੰਡਾ ਵੀ ਹੈਗਾ, ਹੋਰ ਵੀ ਬੰਦੇ ਹੈਗੇ ਆ। ਮੈਂ ਮੱਖਣ ਦਾ ਨਾਮ ਪਾਤਾ, ਮੱਖਣ ਮਲਟੀਪਲ ਹੈਗੇ ਆ, ਲੇਕਿਨ ਐਗਜ਼ੈਕਟ ਬੰਦੇ ਕੌਣ ਹੈਗੇ, ਅਦਿੱਤਿਆ ਕੌਣ ਹੈਗਾ, ਇਹਦਾ ਕੀ ਕੀ ਪਰਚੇ ਹੈਗੇ, ਕਰਨ ਪਾਠਕ ਜਿਹੜਾ ਹੈਗਾ ਉਹ ਟਰੇਸ ਬਿਲਕੁਲ ਐਂਡ ਟੂ ਐਂਡ ਕਰ ਲਿਆ ਹੈਗਾ ਜੀ ਵੀ ਕੌਣ ਕੌਣ ਬੰਦੇ ਸੀ, ਕਿੱਧਰੋਂ ਆਏ।
जग्गू भगवानपुरी के कितने करीब कितने करीब था ये?
ਨਹੀਂ, ਕਿਤਨੇ ਦਾ ਨਹੀਂ ਜੀ, ਉਹ ਜਾਣਕਾਰ ਹੋਣਾ, ਹੁਣ ਉਹ ਕਿੰਨੇ ਦਾ ਹੈਗਾ ਜੀ, ਇਹ ਇੱਕ ਇੱਕ ਕਰਕੇ।
मनकीरत औलख ने भी आना
ਜੀ।
क्या वो
ਨਹੀਂ, ਮਲਟੀਪਲ ਨਹੀਂ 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 ਬਿਲਕੁਲ ਟਾਰਗੇਟ ਨਹੀਂ ਸੀਗਾ ਜੀ। ਮਲਟੀਪਲ ਬੰਦੇ ਉੱਥੇ ਪ੍ਰੈਜ਼ੈਂਟ ਸੀਗੇ ਪਹਿਲਾਂ ਵੀ, ਪੋਲੀਟੀਸ਼ੀਅਨ ਵੀ, ਕੁਝ ਆਫੀਸਰਸ ਵੀ ਆਏ ਸੀਗੇ, ਜਿਹੜੇ ਜਿਹਨਾਂ ਨੇ ਕਬੱਡੀ ਨੇ ਉਹਨਾਂ ਨੂੰ ਇਨਵਾਈਟ ਕੀਤਾ ਸੀਗਾ, ਉਹ ਸਾਰੇ ਬੰਦੇ ਉੱਥੇ ਸੀਗੇ। ਲੇਕਿਨ ਮਨਕੀਰਤ ਨੂੰ ਟਾਰਗੇਟ ਕਰਨ ਵਾਲੀ ਕੋਈ ਗੱਲ ਨਹੀਂ ਸੀ, ਇਹ ਪਾਰਟਿਕੂਲਰ ਇਸੇ ਬੰਦੇ ਨੂੰ ਟਾਰਗੇਟ ਕੀਤਾ ਗਿਆ ਹੈਗਾ। ਹਲੇ ਉਹ ਮੈਂ ਤੁਹਾਨੂੰ ਦੱਸ ਰਿਹਾ ਵੀ ਦੋ ਤਿੰਨ ਬੰਦੇ ਹੋਰ ਹੈਗੇ ਜਿਨ੍ਹਾਂ ਨੇ ਕੋਈ ਗਰਾਊਂਡ ਲੈਵਲ ਤੇ ਰੋਲ ਪਲੇ ਕੀਤਾ ਇਹਨਾਂ ਨੂੰ ਫੈਸਿਲਿਟੇਟ ਕਰਾਉਣ ਚ। ਆਪਰੇਸ਼ਨਲੀ ਸਾਡਾ ਚੱਲ ਰਹੇ ਹੈਗੇ ਆਪਰੇਸ਼ਨਸ, ਉਹਦੇ ਕਰਕੇ ਮੈਂ ਨਾਮ ਵਗੈਰਾ ਨਹੀਂ ਡਿਸਕਲੋਜ਼ ਕਰ ਰਿਹਾ, but it is very clear ਕਿ ਇਸੇ ਨੂੰ ਟਾਰਗੇਟ ਕਰਨ ਆਏ ਸੀ।
ਫਿਰ ਇਨਵੈਸਟੀਗੇਸ਼ਨ ਦੇ ਵਿੱਚ ਐਸਐਸਪੀ ਸਾਹਿਬ ਦੋ
मनकीरत औलख औलख को भी धमकियां दी हैं पास्ट में, तो क्या ये कनेक्शन है?
ਉਹ ਸਿੰਗਰਸ ਨੂੰ ਮਲਟੀਪਲ ਦਿੱਤੀਆਂ ਗਈਆਂ। ਮਨਕੀਰਤ ਨੇ ਉੱਥੇ ਆਣਾ ਹੋਊਗਾ ਨਹੀਂ, it is his decision, ਲੇਕਿਨ ਉਹਦਾ ਇਸ ਮਰਡਰ ਦੇ ਨਾਲ ਕੋਈ ਜਾਂ ਉਹ ਨਹੀਂ ਹੈਗਾ। ਦੇ ਇਹ ਥ੍ਰੈਟ ਤਾਂ ਇਨ ਜਨਰਲ ਉਹਨੂੰ ਹੈਗਾ ਹੀ ਹੈ ਜੀ ਜਿਹੜਾ, ਲੇਕਿਨ ਇਹ ਪਾਰਟਿਕੂਲਰ ਕੇਸ ਹੈਗਾ, ਜਿਹੜੇ ਮੁੰਡੇ ਹੈਗੇ ਆ, ਇਹ ਪਾਰਟਿਕੂਲਰ ਫॉर ਟਾਰਗੇਟਿੰਗ ਰਾਣਾ they had come.
Law and order को लेकर सवाल हो रहा है कि पॉलिटिकल पार्टीज भी अ, कोई सोशल मीडिया पर डाले कि लॉ एंड ऑर्डर सही नहीं है, आए दिन घटनाएं।
ਨਹੀਂ, ਦੇਖੋ ਦੇਖੋ ਮਰਡਰ ਦਾ ਇਹ ਹੈ ਜੀ, ਕੋਈ ਵੀ ਇਸ ਤਰ੍ਹਾਂ ਦਾ ਕ੍ਰਾਈਮ ਹੈ, ਕੈਟ ਐਂਡ ਮਾਊਸ ਗੇਮ ਚੱਲਦੀ ਰਹਿੰਦੀ ਪੁਲਿਸ ਦੀ ਔਰ ਉਹਨਾਂ ਦੇ ਵਿੱਚ। ਅਸੀਂ ਮੈਂ ਤੁਹਾਨੂੰ ਇਹੀ ਕਹਿ ਰਿਹਾ ਪਹਿਲਾਂ ਵੀ ਵੀ ਇੱਥੇ ਮਲਟੀਪਲ ਟਾਈਮਸ ਤੁਸੀਂ ਦੇਖਿਆ ਹੈਗਾ ਪੰਜਾਬ ਦੇ ਵਿੱਚ ਕੋਈ ਨਾ ਕੋਈ ਇਦਾਂ ਦਾ ਕ੍ਰਾਈਮ ਹੋ ਗਿਆ ਹੋਊਗਾ, ਲੇਕਿਨ ਕੋਈ ਵੀ ਪ੍ਰੋਫੈਸ਼ਨਲ ਕੰਪੀਟੈਂਸ ਕਮੀ ਨਹੀਂ ਹੈਗੀ। ਸਾਰੇ ਮੁਕੱਦਮੇ ਟਰੇਸ ਕੀਤੇ ਗਏ ਆ, ਇਹਨੂੰ ਵੀ ਟਰੇਸ ਕਰਾਂਗੇ ਜੀ। ਤਾਂ ਇੱਕ ਮਰਡਰ ਹੋ ਜਾਣਾ ਕਿਸੇ ਗੈਂਗਸਟਰ ਦਾ, it is not ਕਿ ਜਨਰਲ ਲਾਅ ਐਂਡ ਆਰਡਰ ਹੀ ਖਰਾਬ ਹੈਗਾ, ਇਦਾਂ ਦਾ ਕੋਈ
ਐਫ I R ਕਿਹਦੇ ਖਿਲਾਫ ਹੋਈ ਹੈ? ਐਫ I R ਕਿਹਦੇ ਖਿਲਾਫ ਹੋਈ ਹੈ?
ਜੀ, ਐਫ ਆਈ ਆਰ ਅਸੀਂ ਜਿਹੜੀ ਹੈਗੀ ਹੈ ਪਹਿਲਾਂ ਅਨਨੋਨ ਸ਼ੂਟਰ ਦੇ ਖਿਲਾਫ ਕੱਲ੍ਹ ਹੀ ਰਜਿਸਟਰ ਕਰ ਲਈ ਸੀਗੀ। ਜਿਹੜੇ ਹੁਣ ਬੰਦੇ ਆਇਡੈਂਟੀਫਾਈ ਹੋਏ ਆ ਜਾਂ ਜਿਹੜੇ ਅਲਾਈਡ ਗੈਂਗਸ ਦੇ ਇਹਨਾਂ ਦੇ ਹੈੱਡ ਹੈਗੇ, ਉਹਨਾਂ ਨੂੰ nominate, we have nominated.
ਹਾਂ ਸਾਹਿਬ, ਇੱਕ ਬੰਬੀਹਾ ਗੈਂਗ ਨੇ ਵੀ ਇੱਕ
क्या बोलेरो पे आए थे, कैसे आए थे?
ਮੋਟਰਸਾਈਕਲ ਤੇ ਸੀ, ਮੋਟਰਸਾਈਕਲ ਤੇ, ਮੋਟਰਸਾਈਕਲ।
सेल्फी लेने के बहाने गए?
ਜੀ।
सेल्फी लेने के बहाने।
सेल्फी लेने के।
ਹਾਂ, ਨਹੀਂ, ਉਹ ਬ- ਉਹਨਾਂ ਨੇ ਕਿਸੇ ਨਾ ਕਿਸੇ ਨੇ ਨਾਲ ਉਹਨੂੰ ਰੁਕਵਾਇਆ ਹੈਗਾ। ਉਹ ਗਰਾਊਂਡ ਲੈਵਲ ਤੇ ਜਿਹੜੀ ਕੋਵਰਟ ਸਪੋਰਟ ਦਿੱਤੀ ਗਈ ਹੈ, ਉਹ we have identified them and soon will.
Sir, preliminary investigation 'ਚ ਕੀ ਸਾਹਮਣੇ ਆ ਰਿਹਾ ਹੈ ਕਿ ਇਹ ਪੂਰੀ ਪਲੈਨਿੰਗ ਪੂਰੀ ਪਲੈਨਿੰਗ ਦੇ ਤਹਿਤ ਇਸ ਵਾਰਦਾਤ ਨੂੰ, ਕਿਉਂਕਿ ਦੇਖੋ ਲੋਕ ਵੀ ਉੱਥੇ ਸੀਗੇ,
ਕੱਪੜਾ ਮੂੰਹ ਤੇ ਪਾਇਆ ਸੀਗਾ।
ਜੀ।
ਪੁਲਿਸ ਵੀ ਉੱਥੇ ਮੌਜੂਦ ਸੀ, ਪਰਮਿਸ਼ਨ ਸੀ, ਤੁਸੀਂ ਕਹਿ ਰਹੇ ਹੋ।
ਜੀ। ਜੀ।
ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਕੀ ਆਇਆ ਕਿ ਸਪਲੈਂਡਰ ਬਾਈਕ ਤੇ?
ਨਹੀਂ, ਬਿਲਕੁਲ, ਦੇਖੋ ਹੁਣ ਉੱਥੇ ਜਿਹੜਾ ਇੰਨਾ ਜ਼ਿਆਦਾ ਰਸ਼ ਸੀਗਾ, ਇਹ ਇੱਕ ਬੰਦਾ ਜਿਹੜਾ ਹੈਗਾ ਕਬੱਡੀ 'ਚ ਵੱਡਾ ਨਾਮ ਸੀਗਾ, ਇਹਨੂੰ ਜਿਹੜਾ ਹੈਗਾ ਕਿਸੇ ਨੇ ਉੱਥੇ ਰੋਕਿਆ ਗਿਆ ਵੀ ਸੈਲਫੀ ਲੈਣ ਲਈ ਜਾਂ ਕੁਝ ਕਰਨ ਲਈ, ਕਿਸ ਇੰਟੈਂਸ਼ਨ ਨਾਲ, ਉਹਨੂੰ ਪਤਾ ਸੀ ਬੰਦੇ ਨੂੰ ਨਹੀਂ ਪਤਾ ਸੀ, that all we are working out। ਲੇਕਿਨ ਇਹਨਾਂ ਨੇ ਉੱਥੇ ਜਿਹੜਾ ਹੈਗਾ ਉਹਨੂੰ ਇੱਕ ਸੈਲਫੀ ਲੈਣ ਲਈ, ਫੋਟੋਗ੍ਰਾਫ ਲੈਣ ਲਈ ਰੋਕਿਆ।
ਸਰ, ਪੁਲਿਸ ਨੂੰ ਲੱਗਦਾ ਕਿ ਉੱਥੇ ਰੈਕੀ ਹੋਈ ਹੈ, ਕੋਈ ਅੰਦਰ ਇਨਵੋਲਵਮੈਂਟ ਸੀਗਾ?
ਨਹੀਂ, ਅੰਦਰ ਰੈਕੀ ਦਾ ਜਾਂ ਜ਼ਿਆਦਾ ਟਾਈਮ ਨਹੀਂ ਮਿਲਿਆ ਹੈਗਾ ਇਹਨਾਂ ਨੂੰ, ਕੋਈ ਨਾ ਕੋਈ ਇੰਟਰਨਲ ਇਨਵੋਲਵਮੈਂਟ ਜ਼ਰੂਰ ਮੈਂ ਦੱਸ ਜੀ ਨਹੀਂ, ਇਸ ਤਰ੍ਹਾਂ ਦਾ ਕੋਈ ਐਦਾਂ ਉਹ ਨਹੀਂ ਹੈਗਾ ਵੀ ਇਸ ਤਰ੍ਹਾਂ।
ਕੱਪੜਾ ਕੱਪੜਾ ਮੂੰਹ ਤੇ ਪਾਇਆ ਸੀ ਉਹਦੇ?
ਉਹ ਬਿਲਕੁਲ ਉਹਨੂੰ ਰੁਕਿਆ, ਜਿਵੇਂ ਹੀ ਰੁਕਿਆ ਉਹਨੇ ਇਹਨਾਂ ਨੇ ਫਾਇਰ ਕਰਤਾ।
ਸਰ, ਦੋ ਸੀਗੇ, ਤਿੰਨ ਸੀਗੇ, ਤੁਸੀਂ ਕਹਿੰਦੇ ਤੀਸਰਾ ਇੱਕ ਹੋਰ ਸੀਗਾ?
ਮੈਂ ਮੈਂ ਕਹਿ ਰਿਹਾ ਜੀ ਸ਼ੂਟਰ ਦੋ ਸੀਗੇ, ਤੀਸਰਾ ਇੱਕ ਬੰਦਾ ਹੋਰ ਇਨਵੋਲਵਡ ਹੈਗਾ ਉੱਥੇ।
ਸਰ, ਇੱਕ ਬਾਰਾਂ ਤੋਂ ਤੇਰਾਂ ਦਸੰਬਰ ਨੂੰ ਭਗੜਾਣੇ ਦੇ ਵਿੱਚ ਅਹ, ਇੱਕ ਕਬੱਡੀ ਟੂਰਨਾਮੈਂਟ ਹੀ ਹੋਇਆ ਸੀ, ਉਹਦੇ ਵਿੱਚ ਰਾਣਾ ਬਲਾਚੌਰੀਆ ਸੀ, ਉੱਥੇ ਵੀ ਕੋਈ ਕਹਿੰਦੇ ਬਹਿਸ ਬਸਾਈ ਹੋਈ ਸੀ।
ਨਹੀਂ, ਉਹ- ਉਹ ਸਾਡੇ ਇੱਥੇ ਨਹੀਂ ਹੈ, ਫਤਿਹਗੜ੍ਹ ਮੇਬੀ ਹੋਈ ਹੋਵੇ, ਮੈਨੂੰ ਉਹਦੇ ਬਾਰੇ ਨੌਲੇਜ।
सर, ये जो इंसिडेंट हुआ है, इसके बाद आपको क्या लगता है गैंग वॉर बढ़ सकता है? क्योंकि इस तरह से गैंगस्टर्स तो ओपनली आगे
ਨਹੀਂ ਨਹੀਂ ਬਿਲਕੁਲ ਨਹੀਂ ਜੀ, ਨਹੀਂ ਨਹੀਂ, ਐਦਾਂ ਗੈਂਗ ਵਾਰ ਦਾ ਕੋਈ ਉਹ ਨਹੀਂ ਹੈਗਾ। ਐਵੇਂ ਮੈਂ ਤੁਹਾਨੂੰ ਕਹਾਂ ਵੀ ਗੈਂਗ ਵਾਰ ਹੋ ਜੂਗੀ, ਉਹਨੂੰ ਮਾਰੂਗਾ, ਉਹਨੂੰ ਮਾਰੂਗਾ। The things are under totally control. Once in a while kind of incident ਹੈਗਾ, ਇਹਨੂੰ ਵੀ ਅਸੀਂ ਟਰੇਸ ਕਰਕੇ ਜ਼ਰੂਰੀ ਕਨਕਲੂਡ ਕਰਦੇ ਹਾਂ।
ਗੋਲੀਆਂ ਕਿੱਥੇ ਕਿੱਥੇ ਲੱਗੀਆਂ ਉਹਦੇ ਜੀ?
ਹਾਂਜੀ।
ਗੋਲੀਆਂ ਕਿੱਥੇ ਕਿੱਥੇ?
ਸੁਹਾਣੇ ਸੁਹਾਣੇ ਦੇ ਵਿੱਚ ਜਿਹੜਾ ਹੈਗਾ ਇੱਕ ਕੱਲ ਪਰਸੋਂ ਇੱਕ ਬ੍ਰਦਰ ਨੇ ਆਪਣੇ ਹੀ ਬ੍ਰਦਰ ਨੂੰ ਮਾਰਤਾ ਸੀਗਾ ਜੀ। ਉਹਦੇ ਦੇ ਬਾਰੇ ਇੱਕ ਸੈਪਰੇਟ ਐਫ ਆਈ ਆਰ ਸਾਡੀ ਦਰਜ ਹੈਗੀ ਹੈ। ਰੀਅਲ ਬ੍ਰਦਰ ਸੀਗੇ, ਉਹਨੂੰ ਅਸੀਂ ਅਰੈਸਟ ਕਰ ਲਿਆ।
ਗਨ ਪੁਆਇੰਟ ਤੇ ਥਾਰ ਵੀ ਖੋਹੀ ਗਈ, ਗੱਡੀ ਖੋਹੀ ਗਈ?
ਨਹੀਂ, ਗੱਡੀ ਥਾਰ ਨਹੀਂ ਜੀ, ਆਈ ਟਵੰਟੀ ਗੱਡੀ ਸੀਗੀ। ਅੱਜ ਤੋਂ ਮੈਂ ਮੈਂ ਦੱਸਦਾ, ਅੱਜ ਤੋਂ ਚਾਰ ਦਿਨ ਪਹਿਲਾਂ ਇੱਕ ਆਈ ਟਵੰਟੀ ਗੱਡੀ ਸਨੈਚ ਹੋਈ ਸੀਗੀ, ਬਟ ਉਹ ਵੀ ਅਸੀਂ ਤਿੰਨ ਦਿਨ ਦੇ ਅੰਦਰ ਗੱਡੀ ਵੀ ਰਿਕਵਰ ਕਰ ਲਈ ਤੇ ਦੋ ਮੁੰਡੇ ਸੀ ਉਹਦੇ ਚ, ਵਿਕਰਮ ਮਸੀਹ, ਵਿਲੀਅਮ ਮਸੀਹ, ਉਹ ਦੋਨੋਂ ਵੀ ਅਰੈਸਟ ਕਰ ਲਏ, ਗੱਡੀ ਵੀ ਰਿਕਵਰ ਹੋ ਗਈ ਹੈ ਜੀ ਉਹਦੇ ਚ।
सर, ये जो इंसिडेंट है सर, एक हिंदी में बाइट दे देंगे सर?
ਬਾ-
पॉइंट पॉइंट जीरो से फायर किया गया था, इतनी करीब था कि जिसकी वजह से ज्यादा इंजरी हुई?
ਹਾਂ, ਨਹੀਂ, ਬਿਲਕੁਲ ਕਲੋਜ਼ ਰੇਂਜ ਤੋਂ ਬਿਲਕੁਲ ਨਾਲ ਖੜੇ ਜੀ, ਤਿੰਨ ਤੋਂ ਚਾਰ ਜਿਹੜਾ ਹੈਗਾ ਉਹਨੂੰ ਫਾਇਰ ਉੱਥੇ ਹੋਏ ਸੀਗੇ, ਉਹਦੇ ਚੋਂ ਕਿੰਨੀਆਂ ਲੱਗੀਆਂ, ਪੋਸਟਮਾਰਟਮ is going on, ਤੇ ਪੋਸਟਮਾਰਟਮ ਤੋਂ ਬਾਅਦ ਮੈਂ ਤੁਹਾਨੂੰ ਕਲੈਰਿਟੀ ਐਗਜ਼ੈਕਟ ਇੰਜਰੀ।
ਫਾਇਰ ਸਰ ਲੱਗੇ ਆ ਚਿਹਰੇ ਤੇ?
ਹਵਾਈ ਫਾਇਰ ਵੀ ਕੀਤੇ ਉਹਨਾਂ ਨੇ ਜਾਂਦੇ?
ਨਹੀਂ, ਹਵਾਈ ਫਾਇਰ ਜਾਂਦੇ ਜਾਂਦੇ ਦੂਰ ਉਹਨਾਂ ਨੂੰ ਇਹ ਲੱਗਿਆ ਵੀ ਲੋਕਾਂ ਨੇ ਤੇ ਜੇ ਪੁਲਿਸ ਪਾਰਟੀ ਜਿਹੜੀ ਉਹਦੇ ਪਿੱਛੇ ਸੀ, ਉਹਦੇ ਉੱਪਰ ਉਹਨਾਂ ਨੇ ਹਵਾਈ ਫਾਇਰ।
ਸਰ, ਵੈਪਨ ਕਿਹੜਾ ਯੂਜ਼ ਕੀਤਾ?
ਤੀਹ ਤੀਹ ਬੋਰ ਦੇ ਵੈਪਨ ਹੈਗੇ।
ਸਰ, ਕਿੰਨੀਆਂ ਟੀਮਾਂ ਬਣਾਈਆਂ ਗਈਆਂ ਜੀ?
ਜੀ, ਮੈਂ ਮੈਂ ਟੀਮਾਂ ਇੱਕ ਵਾਰੀ, ਹਾਂਜੀ, ਮੈਂ ਟੀਮਾਂ ਜਿਹੜੀਆਂ ਹੈਗੀਆਂ ਇਹਦੇ ਵਿੱਚ ਸਾਡੀਆਂ ਬਾਰਾਂ ਦੇ ਕਰੀਬ ਟੀਮਾਂ ਲੱਗੀਆਂ ਹੋਈਆਂ। ਦੋ ਟੀਮਾਂ ਸਾਡੀਆਂ ਅੰਮ੍ਰਿਤਸਰ ਰੀਜਨ ਦੇ ਵਿੱਚ ਹੈਗੀਆਂ, ਦੋ ਦਿੱਲੀ ਦੇ ਵਿੱਚ ਹੈਗੀਆਂ। ਬਾਕੀ ਇੱਥੇ ਉਹ ਜਿਹੜੇ ਕੈਮਰੇ ਤੋਂ ਇਹਨਾਂ ਦਾ ਪੈਟਰਨ ਟਰੇਸ ਕਰਦੇ ਹੋਏ ਵੀ ਕਿੱਧਰ ਗਏ ਨੇ, ਕਿੱਧਰ ਨਹੀਂ ਗਏ, ਹੋਰ ਟੈਕਨੀਕਲ ਐਨਾਲਿਸਿਸ ਕੇ ਕੋਈ ਨੰਬਰ ਸੀਗਾ, ਡੰਪ ਵਗੈਰਾ ਐਨਾਲਾਈਜ਼ ਕਰ ਰਹੇ ਹਾਂ ਜੀ, ਉਹਦੇ ਉੱਪਰ ਸਾਡੀਆਂ ਟੈਕਨੀਕਲ ਟੀਮ ਸੈਪਰੇਟਲੀ ਲੱਗੀਆਂ।
ਖਾਨ ਸਾਹਿਬ, ਇੱਕ ਹੋਰ ਪੋਸਟ ਪਾਈ ਆ ਬੰਬੀਹਾ ਗੈਂਗ ਨੇ, ਉਹਨਾਂ ਨੇ ਪ੍ਰੋਪਰਲੀ ਨਾਮ ਲਿਆ ਵਾ ਵੀ ਇਹਨਾਂ ਨੇ ਜਾ ਕੇ ਸ਼ੂਟ ਆਊਟ ਕੀਤਾ ਵਾ।
ਜੀ।
ਉਹਨਾਂ ਨੇ ਉਹਨਾਂ ਦਾ ਨਾਮ ਲਿਆ ਤਾਂ ਡਿਫਾਲਟਰ ਇਸ ਤਰ੍ਹਾਂ ਦਾ ਨਾਮ ਆ, ਇੱਕ ਹੋਰ ਨਾਮ ਆ, ਦੋ ਵਿਅਕਤੀਆਂ ਦੇ ਨਾਮ ਉਹਨਾਂ ਨੇ ਇੱਕ ਅਲੱਗ ਪੋਸਟ ਤੋਂ ਪਾਈ ਹੋਈ ਆ, ਜਿਸ 'ਚ ਕ੍ਰੋਸ ਮਾਰਿਆ ਫੋਟੋ ਦੇ ਉੱਤੇ, ਉਹ- ਉਹ ਵੀ ਤੁਹਾਡੇ ਕੋਲ ਪਹੁੰਚੀ?
ਹਾਂ ਹਾਂ ਮੈਂ ਉਹਦੇ ਤੋਂ ਹੀ ਦੱਸ ਰਿਹਾ ਜੀ। ਉਹ ਤਾਂ ਜਿਹੜੇ ਉਹਨਾਂ ਨੇ ਤਾਂ ਨਾਮ ਲਿਖੇ ਇੱਕ ਛੱਡਤੇ ਹੈਗੇ ਜਿਹੜੇ ਛੋਟੇ ਨਾਮ। ਮੈਂ ਤੁਹਾਨੂੰ ਪ੍ਰੋਪਰ ਦੱਸ ਰਿਹਾ ਵੀ ਜਿਹੜੇ ਦੋਨੋਂ ਮੁੰਡੇ ਜਿਨ੍ਹਾਂ ਨੇ ਫਾਇਰਿੰਗ ਕੀਤੀ, ਉਹ ਆਇਡੈਂਟੀਫਾਈ ਹੋ ਗਏ, ਅਦਿੱਤਿਆ ਕਪੂਰ ਤੇ ਕਰਨ ਪਾਠਕ ਹੈਗੇ ਆ ਜੀ।
ਸਰ, ਪਰਮਿਸ਼ਨ ਕੱਲੀ ਪੁਲਿਸ ਤੋਂ ਸੀ ਜਾਂ ਐਡਮਿਨਿਸਟ੍ਰੇਸ਼ਨ ਤੋਂ ਵੀ?
ਉਹ ਤੁਸੀਂ ਐਡਮਿ- ਨਹੀਂ, ਨਹੀਂ, ਐਡ- through-
ਕਿਉਂਕਿ- ਕਿਉਂਕਿ ਪੁਲਿਸ ਉਹਦੇ ਤੇ ਇਹ ਆ ਵੀ ਨਾ ਐਂਬੂਲੈਂਸ ਨਾ ਫਾਇਰ ਬ੍ਰਿਗੇਡ।
ਉਹ ਥਰੂ ਐਡਮਿਨਿਸਟ੍ਰੇਸ਼ਨ ਹੀ ਗਈ ਸੀ ਜੀ। ਪਰਮਿਸ਼ਨ ਸਾਡੇ ਕੋਲ ਆਈ ਸੀਗੀ, ਅਸੀਂ ਉਹਨੂੰ ਪਰਮਿਸ਼ਨ ਦਿੱਤੀ ਹੋਈ ਸੀ ਕਬੱਡੀ ਦੀ।